ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਆ ਗਏ ਹਰਮਨ ਜੋਤ ਟੁਨ ਟੁਨ ਕਰਦੇ ਟੁਨ ਟੁਨ ਆਈ ਪਰੇ ਹੋ ਜਾ।
We go. White white sauce, white white ਚਿਹਰਾ।
ਉਧਰੋਂ ਇੰਨੇ ਪਰਸੈਂਟ
White.
ਕਿ ਸ਼ੇਰ ਵਾਲੀ ਬਹੁਤ ਹੋ ਗਏ।
ਜਿਹੜਾ ਪਰਸੈਂਟੇਜ ਦਿੰਦਾ ਹੈ, ਉਹ ਵੀ ਕੋਈ ਪਰਸੈਂਟ ਨਹੀਂ ਹੈ।
I am always dark chocolate.
ਤਾਂ ਸਾਡਾ ਵੀ ਰੱਖੀ।
ਹਾਂ, ਹੁਣ ਆਪਾਂ
My mom.
ਕਿਆ ਤੁਹਾਡਾ ਤਾਂ ਬ੍ਰੈਡਾਂ 'ਚ ਤਾਰਤਾ।
ਔਰ ਗਿਆ ਨੂੰ।
My
ਖਾਣਾ ਪੈਸੇ ਦੀ ਬੰਦੀ ਪਾਉਣ ਲੱਗੇ, ਚੋਰ ਆ ਗਏ।
My mom is white chocolate, me is dark chocolate.
ਬੇਬੇ ਕਹਿੰਦਾ ਬਾਤ ਬਣਾਉਂਦੀ ਸੀ।
ਜੇ ਤੁਹਾਡੇ ਕੋਲ ਬਜਟ ਹੈਗਾ ਤਾਂ ਪਾ ਲਓ।
ਕਰਕੇ ਲਿਆਏ, ਕਹਿੰਦੇ ਪੈਸੇ ਦੀ ਬੰਦੀ।
ਨਹੀਂ
ਬੇਬੇ ਨਾ ਦੇਖੀ, ਉਹ ਟਾਈਮ 'ਚ ਊਂ ਵੀ ਚੋਰੀਆਂ ਦਾ ਡਰ ਵੀ ਹੁੰਦਾ ਤਾ। ਰਾਤ ਨੂੰ ਪਏ ਹੁੰਦੇ ਤੇ ਬਿੜਕ ਹੁੰਦੀ ਆ।
ਮੈਂ ਬੇਬੇ ਡਰਾਈ ਜਾਂਦੀ।
ਬੇਬੇ ਉਰੇ ਉਰੇ ਦੀ ਲੰਘਿਆ ਚੋਰ। ਬੇਬੇ ਦਾ ਸੁਭਾਅ ਬੜਾ ਵਧੀਆ ਦਾ ਯਾਰ।
ਬੰਦਾ ਲੰਘਿਆ ਬੰਦਾ।
ਪਰ ਸੁਭਾਅ ਵਧੀਆ ਦਾ ਉਹਦਾ ਹਨਾ।
ਜਿਹੜੀ ਆਂਦੀ ਇੱਥੇ ਨਹੀਂ ਲੰਘਿਆ ਬੰਦਾ, ਮੈਂ ਆਪ ਦੇਖਿਆ ਬਿੜਕਾ ਹੀ ਆ।
ਕੁਝ ਆਪਾਂ ਹੈ ਨਿਆਣੇ ਤੇ ਆਪਣੀ ਦਾ ਕਹਣਾ।
ਨਹੀਂ
ਜਾਨ ਦੀਦੀ ਮੈਂ ਦੇਖਿਆ।
ਚੌੜ ਚੌੜ।
ਰਬੜ ਰਬੜ ਹੋ ਗਿਆ।
ਹਾਂ।
ਹੁਣ ਮੈਂ ਮਾਮੂ ਨੂੰ ਲੰਮਾ ਕਿ ਤੁਹਾਨੂੰ ਮਾਮੂ ਜ਼ਿਆਦਾ ਲੰਬੇ ਨੇ, ਤੁਸੀਂ ਛੋਟੇ ਜਿਹੇ ਲੱਗ ਰਹੇ ਹੋ।
ਹੋ ਜਾ ਬਈ, ਤੂੰ ਉਹਦਾ ਕਿਹੜਾ ਇੰਨਾ ਲੰਬਾ ਹੈ।
ਪਰਸਨੈਲਿਟੀ ਖਰਾਬ ਕਰ।
ਹਾਂ।
ਮਾਮੂ ਮਿੱਤ ਬੈਠ ਨੇ ਨਹੀਂ ਮੰਮਾ।
ਹਰੇਕ ਬੰਦਾ।
ਮੰਮਾ, ਤੁਸੀਂ ਉਰਮਿਲਾ ਲੱਗ ਰਹੇ ਹੋ।
ਉਹ ਨਹੀਂ ਹੈ।
ਉਰਮਿਲਾ ਮਿੱਥ ਪੈਠ।
ਹਾਂ, ਫਿਰ ਵੀ ਕੱਦ ਬੇਬੇ ਨੂੰ ਜਾਂ ਪੈਨਸ਼ਨ ਮਿਲਣੀ ਨਾ।
ਮੰਮਾ।
ਰੂਹ ਅਫਜ਼ਾ।
ਰੂਹ ਅਫਜ਼ਾ ਠੀਕ ਆ, ਫਿਰ ਸਾਡੇ ਪੈਸੇ ਸੌ ਸੌ ਰੁਪਏ ਵੀ ਆ ਇਹਨਾਂ ਦੇ।
ਸਮੋਸੇ। ਹਮ।
ਮੈਂ ਵੈਸੇ
ਲਿਆਂਦੀ ਸੀ ਡਬਲ ਰੋਟੀਆਂ।
ਹਾਂ, ਪੂਰਾ ਸ਼ਹਿਰ ਘੁੰਮ ਜਾਂਦੀ।
ਰਿਕਸ਼ਾ ਕਰਾ ਕੇ ਆਂਦੀ ਸੀ ਭਰ ਕੇ ਉਹ ਰਿਕਸ਼ਾ ਨਾ।
ਹਾਂ। ਹਾਂ, ਸਹੀ ਗੱਲ ਆ।
ਮਾਮੂ, ਤੁਸੀਂ ਮਿੱਤ ਬੈਠ ਲੱਗ ਰਹੇ ਹੋ, ਮੰਮਾ ਉਰਮਿਲਾ, ਨਾਨੀ ਅੱਜੀ ਲੱਗ ਰਹੀ ਆ।
ਹਾਂ।
ਜੀ।
ਰੱਜੀ।
ਅੱਜੀ।
ਜੀ।
ਰੱਜੀ।
ਅੱਜੀ ਅੰਮਾ।
ਮੈਂ ਤਾਂ ਫਿਰ ਹੁਣ ਚਾਹ ਬਣਾ ਲਈ ਬਾਈ।
ਅੱਜੀ ਬਾਈ।
ਮਾਮੂ ਸੋਚਦੇ ਹੋਏ।
ਦੁੱਧ ਵਰਗੀ ਚਾਹ ਕੇ ਦੁੱਧ ਮੁਕਾ ਦੋਗੇ ਸਾਡਾ?
ਦੁੱਧ ਵਰਗੀ।
ਉਹ ਕੋਈ ਨਹੀਂ, ਅਸੀਂ ਕਾਲੀ ਚਾਹ ਪੀਂਦੇ ਹਾਂ, ਮੇਰੇ ਵਰਗੀ ਚੋਕਲੇਟੀ ਚੀਨੀ।
ਤੂੰ ਕਦ ਤੋਂ ਕਾਲਾ ਹੋਣ ਲੱਗਿਆ? ਉਹ ਕਹਿੰਦਾ ਕਾਲਾ ਨਹੀਂ।
ਆ ਖੀਰ ਰਸ ਵਾਲੀ ਦੇਖ ਲੈ।
This is content.
ਅੰਗਦ ਵਰਗੀ ਚਾਹ ਬਣਾਵਾਂਗੇ ਇਹਦੇ।
ਚਿੱਟੀ।
ਹਰਮਨ ਵਰਗੀ।
ਅੰਗਦ ਮੈਨੂੰ ਜਾਂ ਹਰਮਨ ਤਾਂ ਯਾਰ ਫਿਰ ਵੀ ਸੋਚੀ ਜਾਈ, ਪਾਪਾ ਕਹਿੰਦਾ ਚਾਹ ਨਾ ਪੀਆ ਕਰ, ਕੁੱਤਾ ਕਾਲਾ ਹੋ ਜਾਏਗਾ, ਦੁੱਧ ਪੀਆ ਕਰਨਾ ਕਹਿੰਦਾ, ਠੀਕ ਆ।
ਮੈਨੂੰ ਕਹਿੰਦਾ ਵੱਡੇ ਮਾਮਾ।
ਹੁਣ ਪਾਪਾ ਨੂੰ ਚਾਹ ਨਹੀਂ ਦੇਣੀ, ਕਹਿੰਦਾ ਕਾਲਾ ਹੋ ਜਾਊਗਾ।
ਹਾਂ।
ਮੈਂ ਇੰਨਾ ਦੁੱਧ ਪੀਣਾ, ਹਾਲ ਤੱਕ ਚਿੱਟਾ ਨਹੀਂ ਹੋਇਆ।
ਹਮ, ਹੁਣ ਤਾਂ ਅੱਧਾ ਕਾਲਾ।
ਉਹ ਦੇਖਿਆ ਤੁਸੀਂ, ਉਹ ਦੇਖਿਆ ਉਹ ਜੀਜਾ ਬੱਕਰੀਆਂ ਕਾ ਫੇਰ ਲਵਲੀ ਫੇਰ ਲਵਲੀ ਲਾ ਕੇ ਸਾਰੇ ਵਾਲ ਕੱਢ ਦਿੰਦਾ, ਉਹਦੇ ਵਿੱਚ ਚਿੱਟਾ ਕਰ।
ਬ੍ਰੈਡ ਜਿਹੜੇ ਥੋੜੇ ਜਿਹੇ ਜ਼ਿਆਦਾ ਬੜੇ।
ਹਨਾ, ਛੋਟੇ ਨੇ ਸਾ- ਦਏ ਵੀ ਮਹਿੰਗੇ ਨੇ।
ਐਡਾ ਬੜਾ ਬ੍ਰੈਡ।
ਪੰਜਾਹ ਰੁਪਏ ਦਾ ਲਿਆ ਇਹ।
ਅੱਛਾ।
ਨਾ ਦੇਖ
ਨਹੀਂ, ਅਸੀਂ ਚਾਲੀ ਦਾ ਲੈਂਦੇ ਆ ਬ੍ਰੈਡ, ਐਡਾ ਸਾਰਾ ਹੁੰਦਾ ਉਹ।
ਹਾਂ।
ਲਾ ਵੀ ਠੀਕ ਹੋ ਜਾਂਦੇ ਨੇ, ਨਾਲੇ ਆਪਾਂ ਤਾਂ ਉਹਨਾਂ ਨੂੰ ਨਾ ਪੰਤਾਲੀ।
ਖਾਏਂਗੇ ਹਮ ਬ੍ਰੈਡ। ਨੂਨ ਮਿਰਚ ਸਹੀ ਆ ਹੈ, ਘੱਟ ਲੱਗਦਾ, ਘੱਟ ਆ, ਠੀਕ ਆ।
ਹਾਂ।
ਲੈ ਅੰਮੀ, ਖਾ ਲਓ ਸਾਰੇ। ਮਾਤਾ ਸ਼੍ਰੀ।
ਅੰਗਦ।
ਅੰਗਦ ਆ ਜਾ, ਸੌਸ ਲੈ ਲਾ ਮਨਪ੍ਰੀਤ, ਥੋੜੀ ਜਿਹੀ ਲੈ ਲਾ, ਆ ਖਾ ਲਾ।
ਬ੍ਰੈਡ ਖਾ ਲੈ, ਕਾਹਤੇ ਨਹੀਂ ਖਾਂਦਾ? ਹਾਂ, ਤੁਹਾਡੇ ਵਾਂਗੂ ਮੰਜੇ ਠਾਂ ਲੁਕ ਜਾਂਦਾ।
ਲੁੱਕ ਗਿਆ ਹੇਠ। ਹਾਂ, ਅਸੀਂ ਲੁਕਦੇ ਹੁੰਦੇ ਸੀ।
ਤੁਸੀਂ ਬੇਬੇ ਦੇ ਮੰਜੇ ਠਾਂ ਲੁਕ ਜਾਂਦੇ ਤੇ ਦੋਏ ਭੈਣ ਭਾਈ।
ਥੱਲੇ ਲੈ ਜਾ ਕੈਮਰਾ ਜੀ ਥੱਲੇ।
ਖੜ ਜਾ, ਆ ਬੈਠਾ। ਅਸੀਂ ਵੀ ਲੁਕਦੇ ਹੁੰਦੇ ਸੀ।
ਤੁਹਾਡੇ ਵਰਗਾ ਹੀ ਆ।
ਤੇਰੇ ਇੱਕ ਕੈਮਰਾ ਤੇ ਮਾਰਾ ਦੁਗਣਾ ਲਾ ਗਿਆ, ਦੁਗਣਾ ਲਾ ਗਿਆ।
ਐ ਆ ਖਾ ਲਾ, ਉਹ ਕਰਦੇ, ਫਿਨਿਸ਼ ਕਰਦੇ।
ਮਾੜਾ ਜਿਹਾ ਜਿਵੇਂ ਕੁਛ ਕਹਿਣੇ ਦੀ ਜਰੀ ਹੋਏ ਫਿਰ ਮੰਜੇ ਠਾਂ ਲੁਕ ਜਾਂਦੇ ਤੇ ਜਾ ਕੇ।
ਹਮ।
ਸਹੀ ਹੈ ਗੱਲ। ਰੁੱਸ ਜਾਂਦੇ ਸੀ, ਡੈਡੀ ਠਾਲਦਾ ਹੁੰਦਾ ਸੀ ਸਾਨੂੰ ਆ ਕੇ।
ਪੁਰਾਣੇ ਯਾਰ। ਹੂੰ।
ਹਾਂ, ਕਈ ਵਾਰ ਤਾਂ ਮੰਨਦੇ ਹੀ ਨਹੀਂ ਤੇ ਉਸ ਦੇ ਇੰਨਾ ਕੁ।
ਰੁੱਸ ਜਾਂਦੇ ਸੀ ਅਸੀਂ।
ਹਾਂ।
ਮੈਂ ਲੱਕੀ ਲੜ ਪੈਂਦੇ ਹੁੰਦੇ ਸੀ ਨਾ, ਕਿੰਨਾ ਲੜਦੇ ਹੁੰਦੇ ਸੀ ਆਪਾਂ।
ਹੂੰ।
ਸਾਡੇ ਵਾਂਗ।
ਡੈਡੀ ਇਹ ਚੱਕਦਾ ਤਾ ਫਿਰ।
ਹਾਂ, ਡੈਡੀ ਇਹ ਚੱਕ
ਡੈਡੀ ਵੀ ਆਏ ਤੇ ਫਿਰ ਕਈ ਵਾਰ ਤਾਂ ਹਨਾ ਮੰਨ ਹੁੰਦਾ।
ਆ। ਲੈ ਲਾ ਅੰਮੀ, ਠੰਡਾ ਹੋ ਜਾਊਗਾ ਮਿੱਟੀ। ਤੇਰੇ ਤਾਂ ਪਰਨੇ ਦਾ ਸਾਨੂੰ ਕੋਈ ਚੱਕਰ ਨਹੀਂ।
ਭਰ ਲਓ ਤੁਹਾਡੇ ਬਾਲ ਕਿਵੇਂ ਦਾ ਹੋਊਗਾ।
ਹੋਰ ਯਾਰ।
ਓਏ ਛੋਟੂ ਰਾਮ।
ਹੈਲੋ ਕਰ ਦੋ ਪੂਜੀ ਨੂੰ।
ਹੈਲੋ।
ਹੈਲੋ।
ਕਿੱਥੇ ਜਾ ਕੇ ਆਇਆ, ਦੱਸ ਦੇ।
ਕਿੱਥੇ ਜਾ ਕੇ ਆਇਆ?
ਆਪਾਂ ਰੋਲੇ ਵਾਲੇ ਗੁਰਦੁਆਰੇ।
ਹਾਂ। ਗੁਰਦੁਆਰੇ, ਹੋਰ ਨਹੀਂ ਗਿਆ ਕਿਤੇ?
ਕੀ ਲੈ ਕੇ ਆਇਆ ਉੱਥੋਂ?
ਖੇਤ ਵੀ ਹੈ।
ਖੇਤ ਵੀ ਜਾ ਕੇ ਆਇਆ?
ਰਾਮ।
ਖੇਤ ਕਿਹਦਾ ਉੱਥੇ?
ਹਾਂ, ਮੇਰਾ ਕਹੂਗਾ ਮੇਰਾ।
ਕਿਹਦਾ ਖੇਤ ਆ ਅੰਕਲ?
ਕਿਹਦੇ ਖੇਤ ਗਿਆ ਦੀ?
ਆਪਣੇ।
ਆਪਣਾ ਹੈ ਤੇਰਾ? ਤੈਨੂੰ ਕਿਹਨੇ ਕਿਹਾ?
ਇਸਨੇ ਨਹੀਂ।
ਫੇਰ?
ਬਸ ਸਾਡਾ ਹੀ ਹੈ ਖੇਤ।
ਸਾਡਾ ਹੀ ਆ, ਆਪੇ ਪਤਾ ਲੱਗ ਗਿਆ ਹੈ। ਅੱਜ ਕੱਲ ਨਿਆਣਿਆਂ ਨੂੰ ਕਿੰਨਾ ਉਹ ਆ।
ਇਹਨੂੰ ਤਾਂ ਆਪੇ ਪਤਾ ਲੱਗ ਜਾਂਦਾ।
ਸਾਰੇ।
ਐ ਨਹੀਂ ਕਹਿੰਦਾ ਹੈਗਾ ਸਾਡਾ, ਮੇਰਾ ਕਹਿ ਦਿੰਦਾ, ਮੇਰਾ ਹੈ।
ਬਸ ਅੰਮੀ, ਹੋਰ ਨਾ ਕਰੀ। ਹਾਂ, ਠੀਕ ਆ ਫਿਰ, ਬਾਲੀ ਵਾਰਸ ਤਾਂ ਹੀ ਆ। ਹਾਂ, ਹੋਰ ਨਾ ਕਰੀ ਅੰਮੀ, ਜ਼ਿਆਦੇ ਹੋ ਜੂਗੀਆਂ।
ਫਿਰ ਤਾਂ ਇੰਨੀਆਂ ਲਿਆ ਕੇ ਕਾਹਤੇ ਰੱਖੀਆਂ ਸਾਰੇ?
ਖੀਰਾ ਕਰ ਦੇ, ਕਿਆ ਤਾਂ ਹੈਗਾ।
ਲੈ, ਹੁਣ ਦੋ ਤਿੰਨ ਸ਼ਿਮਲਾ ਮਿਰਚਾਂ ਪਾਤੀਆਂ, ਨਾਲੇ ਪਾਤੇ ਲਾਲ ਟਮਾਟਰ। ਉਹ ਨੀ ਪਾਉਣਾ।
ਬਾਅਦ ਚ ਦੇਖ ਕੇ ਹੀ ਕਰ ਲਾਂਗੇ ਹੈ।
ਫਿਰ ਖੀਰਾ ਹੈ।
ਹਾਂ।
ਪਿਆਜ਼ ਨਹੀਂ ਪਾਉਣਾ?
ਸੈਂਡਵਿਚ।
ਹਾਂ, ਸੈਂਡਵਿਚ ਬਣਾਉਂਗੇ। ਪਿਆਜ਼ ਵੀ ਪਾਉਣਾ, ਲੱਕੀ ਲਿਆ ਦੇ ਪਿਆਜ਼।
ਪਿਆਜ਼ ਨਹੀਂ ਪਾਉਣਾ।
ਕਿੱਥੇ ਕੁ ਪਏ ਨੇ?
ਇੱਥੇ ਜੇ ਉੱਥੇ ਪਏ ਹੋਣੇ।
ਆਏ ਗਿਆ
ਨਹੀਂ, ਬਾਹਰੋਂ ਚੱਕ ਲਈ ਰਸੋਈ ਚੋਂ।
ਜੇ ਕੋਈ ਆ ਜਾਂਦਾ ਤਾਂ, ਜੇ ਕੋਈ ਆ ਜਾਂਦਾ ਉਹਨੂੰ ਕੰਮ ਲਾ ਲੈਂਦੇ ਹੋ ਤੁਸੀਂ ਤਾਂ।
ਆਈ ਆ ਫਿਰ ਅਸੀਂ ਐਂ ਕੰਮ ਕਰਾਉਂਦੇ ਆ।
ਅਸੀਂ ਆਪ ਵਿਹਲੇ ਰਹਿੰਦੇ ਆ, ਆਏ ਗਏ ਤੋਂ ਕੰਮ ਕਰਾਉਂਦੇ ਆ।
ਹਾਂ, ਅਗਲਾ ਵੀ ਚਾਰ ਦਿਨ ਆਉਂਦਾ ਵੀ
ਛੁੱਟੀਆਂ ਕੱਟਣ ਆਇਆ, ਲਾ ਲੈ ਲਿਆ।
ਛੁੱਟੀਆਂ ਕੱਟਣ ਆਉਂਦਾ।
ਕਹਾਣਾ ਅੰਗਦ ਦਾ ਵੀ ਉਹ ਕਹਿੰਦਾ ਸੀ, ਕਹਿੰਦਾ ਮੰਮਾ ਹੁਣ ਆਪਾਂ ਭੂਜੀ ਕੋਲ ਜਾਵਾਂਗੇ ਨਾ, ਹੁਣ ਤੁਹਾਨੂੰ ਛੁੱਟੀਆਂ ਹੋ ਜਾਣਗੀਆਂ, ਹੁਣ ਤੁਹਾਨੂੰ ਕੋਈ ਕੰਮ ਨਹੀਂ ਕਰਨਾ ਪਊਗਾ।
ਕਿਆ ਤੇ ਜਾ ਕੇ ਕਰਨਾ ਪਊਗਾ, ਪੂਜੀਆਂ ਨਹੀਂ ਕਰਦੀਆਂ ਕੁਝ।
ਹਾਂ, ਕਹਿੰਦਾ ਸੀ, ਕਹਿੰਦਾ ਤੇ
ਹਾਂ।
ਮੈਂ ਪਰਨਾ ਧਰ ਲਾ।
ਠੀਕ ਆ।
ਕੀ ਖਰੀਦ ਕੇ ਲਿਆਇਆ ਫਿਰ ਉੱਥੋਂ ਜੰਗ ਤਾਂ?
ਉਹ ਲਿਆਇਆ, ਇਹ ਬੰਦੂਕ ਜੀ ਲਿਆਇਆ।
ਦੇਖਾਂਗੇ ਤਾਂ
ਕਿਆ ਪਤਾ ਕੀ ਰਿਹਾ ਦੀ।
ਦਿਖਾਈ ਪੁੱਤ, ਕਿੱਥੇ ਆ ਉਹ?
ਗੱਲ ਤਾਂ ਦੱਸ ਦੇ ਕੀ ਕਿਹਾ ਸੀ।
ਪਤਾ ਨਹੀਂ ਕਿੱਥੇ ਧਰਿਆ।
ਮੈਂ ਕਿਹਾ ਇੰਨੇ ਹੁਣ ਤੂੰ ਪੈਸੇ ਲਾ ਕੇ ਜਾ ਰਿਹਾ, ਗਾਲਾਂ ਕੌਣ ਖਾਊਗਾ ਘਰ ਜਾ ਕੇ?
ਪੂਜੀ ਘਰ ਜਾਉਂਗੇ ਨਾ,
ਹਾਂ
ਆ ਲੈ।
ਫਿਰ ਤੁਹਾਨੂੰ ਕੋਈ ਕੰਮ ਨਹੀਂ ਹੋਊਗਾ।
ਕਹਿੰਦਾ, ਉਹ ਕਹਿੰਦਾ ਚੱਲ ਮੈਂ ਖਾ ਲੂੰਗਾ।
ਹਾਂ,
ਮੈਂ ਕਿਹਾ ਫਿਰ ਆਪ ਪਤਾ ਕੀ ਕਹਿੰਦਾ, ਕਹਿੰਦਾ ਐ ਕਹਿ ਦਾਂਗੇ ਵੱਡੇ ਮੰਮਾ ਨੂੰ ਪੈਸੇ ਬਚ ਗਏ ਸੀ, ਤਾਂ ਕਰਕੇ ਅਸੀਂ ਗੰਨ ਲੈ ਕੇ ਆਏ।
ਆ ਦੇ,
ਦੇਖ ਲੈ, ਤੋਰਾਂ ਤਾਂ ਕਹਿੰਦਾ ਵੱਡੇ ਉਹਨੂੰ ਤੁਸੀਂ ਦਿਆ ਨਾ ਕਰੋ ਪੈਸੇ, ਕਹਿੰਦਾ ਖਰਚ ਦੇਣਗੇ ਪੈਸੇ ਜਾ ਕੇ।
ਅਹ, ਅਹ ਸਹੀ ਗੱਲ ਆ, ਫਿਰ ਖਰਚ ਦੇਣਗੇ।
ਹਾਂ,
ਉਹ ਸਭ ਦੇ ਦੇ ਦਿਆ ਕਰੋ,
ਹੈਂ?
ਥੋੜੇ ਦੇ ਦਿਆ ਕਰੋ ਬਸ।
ਸਭ ਦੇ ਦੇ ਦਿਆ ਕਰੋ।
ਥੋੜੇ ਕਿ ਦੇ ਦੇ ਕਰੀਏ।
ਹਾਂ, ਜੇ ਜ਼ਿਆਦਾ ਫੜਾਉਣੀ ਆ ਪੰਜ ਚਾਰ ਸੌ ਤੇ ਵਿੱਚ ਸੌ ਦਾ ਕੱਢ ਕੇ ਫੜਾ ਦੂਗਾ ਇਹਨਾਂ ਨੂੰ ਵੀ ਬਾਕੀ ਤੋਂ ਰੱਖ ਦੇ, ਖਤਮ ਨਾ ਹੋ ਜਾਣ।
ਹਾਂ। ਹਾਂ, ਠੀਕ ਆ। ਸਾਡੇ ਵੀ ਨਾ ਮਾਰੀ ਬਈ, ਆਪਾਂ ਤਾਂ ਐਨਕਾਂ ਲਾਈ ਵੀਆਂ ਨੇ।
ਰਾਣ ਕਈ ਕੁੱਤੇ ਜੂ।
ਐ ਹੀ ਟੁੱਟ ਜਾਣੀ ਆ।
ਬਸ ਖੀਰਾ ਤਾਂ ਵੀ ਜ਼ਿਆਦਾ ਕਰਤਾ ਬੇਟਾ।
ਹੈਂ, ਬਹੁਤ ਆ। ਕਰਦੇ ਹੋਰ ਭਾਵੇਂ ਅੱਧਾ ਥੋੜਾ ਜਿਹਾ ਹੋ ਜਾਣਾ। ਹਮ, ਬਹੁਤ ਆ।
ਮੰਮਾ, ਟੱਚ ਕਰੋ।